Punjab ਦੀ ਪੰਚਾਇਤੀ ਚੋਣ ਦਾ ਚਾਅ ਪੰਜਾਬੀਆਂ ਨੂੰ ਵਿਆਹ ਵਰਗਾ ਹੁੰਦਾ। ਵੈਸੇ ਤਾਂ Punjab ਨੂੰ ਸਾਰੀ ਹੀ ਚੋਣਾਂ ਦਾ ਚਾਅ ਹੁੰਦਾ, ਪਰ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਆਪ ਪੰਜਾਬੀਆਂ ਨੇ ਆਪਣੀ ਹਿੱਸੇਦਾਰੀ ਕਾਇਮ ਕਰਨੀ ਹੁੰਦੀ ਹੈ, ਆਪ ਚੋਣਾਂ ਲੜਨੀਆਂ ਹੁੰਦੀਆਂ ਨੇ। ਇਸ ਕਰਕੇ ਖਾਸ ਇੱਕ ਖਿੱਚ ਰਹਿੰਦੀ ਹੈ ਸਾਡੇ Punjab ਦੇ ਵਿੱਚ, ਪੰਜਾਬੀਆਂ ਦੇ ਵਿੱਚ ਕਿ ਆਖਰ ਯਾਰ ਨਵੀਂ ਸਰਕਾਰ ਬਣ ਗਈ ਹੁਣ ਤੇ ਪੰਚਾਇਤੀ ਚੋਣਾਂ ਉਹ ਕਰਾਉਣਗੇ ਤਾਂ ਕਰਾਉਣਗੇ ਕਦੋਂ? ਆਮ ਆਦਮੀ ਪਾਰਟੀ ਦੀ ਸਰਕਾਰ ਬਣੀ Punjab ਦੇ ਵਿੱਚ ਤੇ ਆਮ ਆਦਮੀ ਪਾਰਟੀ ਵੱਲ ਸਾਰੇ ਨਿੱਝ ਲਾ ਕੇ ਤੱਕ ਰਹੇ ਸੀ ਕਿ ਇਹਨਾਂ ਦੀ ਤਰੀਕ ਕੀ ਹੋਊਗੀ ਚੋਣ ਕਰਾਉਣ ਦੀ। ਚੋਣ ਦਾ ਜਿਹੜਾ ਆਗਾਜ਼ ਸੀ, ਉਹ ਆਗਾਜ਼ ਕਈ ਵਾਰ ਇਹ ਪਿਛਲੇ ਸਾਲ ਦੇ ਵਿੱਚ ਹੋਇਆ। ਸਾਰਿਆਂ ਨੂੰ ਲੱਗਿਆ ਕਿ ਇਸ ਮਹੀਨੇ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਕਰਵਾ ਸਕਦੀ ਆ, ਪਰ ਉਹ ਨਹੀਂ ਹੋਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, ਤੁਸੀਂ ਦੇਖ ਰਹੇ ਹੋ Lok Ran Channel Punjabi. ਅੱਜ ਦੀ ਗੱਲਬਾਤ ਕਰਾਂਗੇ ਆਪਾਂ ਕਿ Punjab ਦੇ ਵਿੱਚ ਪੰਚਾਇਤੀ ਚੋਣ ਦੀ ਅਨਾਉਂਸਮੈਂਟ ਜਿਹੜੀ ਹੈਗੀ ਹੈ ਉਹ ਆਖਰ Punjab ਸਰਕਾਰ ਕਦੋਂ ਤੱਕ ਕਰੂਗੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸਤੰਬਰ ਦੇ ਵਿੱਚ ਪੰਚਾਇਤੀ ਚੋਣ ਕਰਵਾਉਣ ਜਾ ਰਹੀ ਹੈ, ਇਹ ਪੂਰਾ ਮਾਜ਼ਰਾ ਕੀ ਹੈ? ਦੋਸਤੋ, ਜਿਹੜੀ ਪਿਛਲੀ ਪੰਚਾਇਤੀ ਚੋਣ ਹੋਈ ਸੀ ਉਹ ਹੋਈ ਸੀ Congress ਸਰਕਾਰ ਦੇ ਵੇਲੇ ਤੇ ਉਦੋਂ Punjab ਦੇ ਵਿੱਚ Punjab ਦੇ ਜਿਹੜੇ ਮੁੱਖ ਮੰਤਰੀ ਸੀ ਉਹ ਕੈਪਟਨ ਅਮਰਿੰਦਰ ਸਿੰਘ ਸੀ ਤੇ Punjab ਦੇ ਵਿੱਚ Congress ਪਾਰਟੀ ਦੀ ਸਰਕਾਰ ਸੀ। 30 ਦਸੰਬਰ 2018 ਨੂੰ ਪਿਛਲੀ ਪੰਚਾਇਤੀ ਚੋਣ ਹੋਈ ਸੀ, ਜਿਹਦਾ ਕਾਰਜਕਾਲ ਇਸ ਵਾਰ ਖਤਮ ਹੋ ਗਿਆ 2024 ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ। ਤਾਂ ਫਰਵਰੀ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਸੀ, ਜਿਹੜੀ ਕਰਵਾਈ ਨਹੀਂ ਗਈ ਤੇ ਕਈ ਮਹੀਨੇ ਇਸ ਨੂੰ ਟਾਲਿਆ ਗਿਆ, ਅੱਗੇ ਤੋਂ ਅੱਗੇ ਗੱਲ ਇਹ ਪਾਈ ਗਈ, ਕਿਉਂਕਿ ਉਹਦੇ ਵੀ ਕਈ ਰੀਜ਼ਨ ਨੇ, ਕਈ ਕਾਰਨ ਨੇ। ਇੱਕ ਤਾਂ ਸੀ ਕਿ Lok Sabha ਦੀ Election ਆ ਗਈ ਸੀ ਮਈ ਦੇ ਵਿੱਚ ਤੇ ਉਸ ਤੋਂ ਪਹਿਲਾਂ ਮਾਰਚ, ਅਪ੍ਰੈਲ, ਫਰਵਰੀ ਦੇ ਵਿੱਚ ਚੋਣਾਂ ਇਹ ਹੋ ਸਕਦੀਆਂ ਸੀ, ਪਰ ਹੋਈਆਂ ਨਹੀਂ ਹੈ। ਉਸ ਤੋਂ ਬਾਅਦ ਫਿਰ ਜਿਮਨੀ ਚੋਣ ਆ ਗਈ ਜਿਹੜੀ ਹੁਣ ਜਲੰਧਰ ਦੀ ਉਹ ਨਿਕਲ ਕੇ ਹਟੀ ਹੈ। ਤਾਂ Punjab ਦੇ ਵਿੱਚ ਦੋਸਤੋ Punjab ਦੀ ਪੰਚਾਇਤੀ ਚੋਣ ਪੈਂਡਿੰਗ ਸੀ। ਪੰਚਾਇਤੀ ਚੋਣ ਦੇ ਨਾਲ ਨਾਲ 4 ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਸੀ। ਨਗਰ ਨਿਗਮ ਦੀਆਂ 4 ਚੋਣਾਂ ਦੇ ਨਾਲ ਨਾਲ ਮਿਊਨਸੀਪਲ ਚੋਣਾਂ, 42 ਮਿਊਨਸੀਪਲ ਚੋਣਾਂ ਹੋਣੀਆਂ ਸੀ, ਜਿਹੜੀ ਹੁਣ ਤੱਕ ਕਰਵਾਈ ਨਹੀਂ ਗਈਆਂ। ਜਦੋਂ ਇਹ ਸਾਰਾ ਕੁਝ ਨਹੀਂ ਹੋਇਆ ਹੈਗਾ ਤਾਂ ਪਟੀਸ਼ਨਕਰਤਾ ਨੇ ਇੱਕ ਜਨਹਿਤ ਪਟੀਸ਼ਨ ਪਾਈ। ਉਹ ਪਟੀਸ਼ਨ ਪੈਂਦੀ ਹੈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਵੱਲੋਂ ਸੱਦਾ ਜਾਂਦਾ ਕਿ ਜਵਾਬ ਦਿਓ, ਆਖਰ Punjab ਸਰਕਾਰ ਕਿਉਂ ਨਹੀਂ ਹੁਣ ਤੱਕ Punjab ਦੇ ਵਿੱਚ ਇਹ ਚੋਣਾਂ ਤਿੰਨੋਂ ਕਰਵਾ ਪਾਈ। ਲਗਾਤਾਰ ਉਹਨਾਂ ਦੇ ਉੱਪਰ ਸੁਣਵਾਈ ਹੁੰਦੀ ਰਹੀ। Punjab ਸਰਕਾਰ ਜਵਾਬ ਦਾਇਰ ਕਰਨ ਦੇ ਵਿੱਚ ਆਪਣਾ ਸਮਾਂ ਮੰਗਦੀ ਰਹੀ ਕਿ ਸਾਨੂੰ ਸਮਾਂ ਦਿਓ। ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਇੱਕ ਹੋਰ ਸੁਣਵਾਈ ਹੁੰਦੀ ਹੈ। ਉਸ ਸੁਣਵਾਈ ਦੇ ਵਿੱਚ Punjab ਸਰਕਾਰ ਨੂੰ ਫਿਰ ਹਾਈ ਕੋਰਟ ਪੁੱਛਦੀ ਹੈ ਕਿ ਤੁਹਾਡਾ ਜਵਾਬ ਕਿੱਥੇ ਹੈ। ਤਾਂ Punjab ਸਰਕਾਰ ਆਪਣਾ ਜਵਾਬ ਦਾਖਲ ਕਰਦੀ ਹੈ ਉੱਥੇ। ਤਾਂ Punjab ਸਰਕਾਰ ਕਹਿੰਦੀ ਹੈ ਕਿ ਅਸੀਂ ਮੰਨਦੇ ਹਾਂ ਪੰਚਾਇਤੀ ਚੋਣਾਂ ਹੋਈਆਂ ਨਹੀਂ ਤੇ ਇਹ ਪੰਚਾਇਤੀ ਚੋਣਾਂ ਅਸੀਂ ਕਰਵਾਵਾਂਗੇ, ਜਲਦ ਕਰਵਾਵਾਂਗੇ ਤੇ ਇਹ ਪੰਚਾਇਤੀ ਚੋਣਾਂ ਅਸੀਂ ਸਤੰਬਰ ਦੇ ਮਹੀਨੇ ਦੇ ਵਿੱਚ ਕਰਵਾਵਾਂਗੇ।
ਤੇ ਇੱਕ ਗੱਲ ਤਾਂ ਕਲੀਅਰ ਹੋ ਗਈ ਦੋਸਤੋ ਇੱਥੇ ਕਿ Punjab ਸਰਕਾਰ ਜੇ ਚਾਹੁੰਦੀ ਹੈ ਚੋਣਾਂ ਕਰਵਾਉਣਾ ਤਾਂ ਉਹ ਚੋਣਾਂ ਸਤੰਬਰ ਦੇ ਵਿੱਚ ਸਰਕਾਰ ਦੀ ਪਲਾਨਿੰਗ ਹੈ ਕਿ ਅਸੀਂ ਸਤੰਬਰ ਮਹੀਨੇ ਦੇ ਵਿੱਚ Punjab ਦੇ ਵਿੱਚ ਪੰਚਾਇਤੀ ਚੋਣਾਂ ਅਸੀਂ ਕਰਵਾ ਦਿਆਂਗੇ। ਫਿਰ ਮਾਣਯੋਗ ਹਾਈ ਕੋਰਟ ਨੇ ਪੁੱਛਿਆ ਕਿ ਨਗਰ ਨਿਗਮ ਦੀਆਂ ਚੋਣਾਂ ਕਦੋਂ ਹੋਣਗੀਆਂ, ਤਾਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਹਾਈ ਕੋਰਟ ਨੂੰ ਜਵਾਬ ਦਾਖਲ ਕੀਤਾ Punjab ਸਰਕਾਰ ਨੇ ਕਿ ਇਹ ਚੋਣਾਂ ਨਗਰ ਨਿਗਮ ਦੀਆਂ ਤੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਸੁਣਵਾਈ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਹੈ, ਇਸ ਕਰਕੇ ਇੱਥੇ ਸਾਨੂੰ ਤੁਸੀਂ ਕੁਛ ਸਮਾਂ ਦਿਓ। ਤਾਂ ਉੱਥੇ ਸਮਾਂ ਜਿਹੜਾ ਹੈਗਾ ਉਹ ਦਿੱਤਾ ਗਿਆ। ਤਾਂ ਜਿਹੜੀ ਪਟੀਸ਼ਨ ਸੀ ਪੰਚਾਇਤੀ ਚੋਣ ਨੂੰ ਲੈ ਕੇ ਪਈ ਹੋਈ, ਉਸ ਪਟੀਸ਼ਨ ਦਾ ਤੁਰੰਤ ਹੀ ਨਿਪਟਾਰਾ ਕਰਤਾ ਹਾਈ ਕੋਰਟ ਨੇ ਦੋਸਤੋ। ਨਿਪਟਾਰਾ ਹੋ ਗਿਆ। ਪਟੀਸ਼ਨ ਕਰਤਾ ਨੂੰ ਕਿਹਾ ਗਿਆ ਹਾਈ ਕੋਰਟ ਵੱਲੋਂ ਕਿ ਜੇਕਰ Punjab ਸਰਕਾਰ ਸਤੰਬਰ ਦੇ ਵਿੱਚ ਚੋਣ ਨਹੀਂ ਕਰਵਾਉਂਦੀ ਹੈਗੀ ਤਾਂ ਮੁੜ ਤੁਸੀਂ ਆਪਣੀ ਜਿਹੜੀ ਪਟੀਸ਼ਨ ਹੈ ਉਹ ਪਟੀਸ਼ਨ ਤੁਸੀਂ ਦਾਖਲ ਕਰ ਸਕਦੇ ਹੋ। ਉੱਥੇ ਪੰਚਾਇਤੀ ਚੋਣ ਦਾ ਨਿਪਟਾਰਾ ਹੋ ਗਿਆ, ਸਰਕਾਰ ਨੇ ਆਪਣਾ ਜਵਾਬ ਦਿੱਤਾ। ਹਾਈ ਕੋਰਟ ਨੇ ਪੁੱਛਿਆ ਕਦੋਂ ਕਰਵਾਓਗੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਅਸੀਂ ਪੰਚਾਇਤੀ ਚੋਣ ਕਰਵਾਵਾਂਗੇ, ਜਲਦ ਕਰਵਾਵਾਂਗੇ ਤੇ ਸਤੰਬਰ ਮਹੀਨੇ ਦੇ ਵਿੱਚ ਅਸੀਂ ਪੰਚਾਇਤੀ ਚੋਣ ਕਰਵਾ ਕੇ ਗੱਲ ਸਾਰੀ ਉਹ ਨਿਬੇੜ ਦਾਂਗੇ। ਤਾਂ ਇਸ ਤੋਂ ਬਾਅਦ ਦੋਸਤੋ ਜਿਹੜੀਆਂ ਤਿਆਰੀਆਂ ਨੇ ਉਹ ਭਾਵੇਂ ਸਰਕਾਰ ਦੇ ਅੰਦਰ ਜਾਂ ਸਰਕਾਰ ਦੇ ਬਾਹਰ, ਉਹ ਤਿਆਰੀਆਂ ਸਾਰੀਆਂ ਸ਼ੁਰੂ ਹੋ ਗਈਆਂ। ਪਰ ਪਿਛਲੇ ਸਾਲ ਦੋਸਤੋ ਇਸੇ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਨੋਟੀਫਿਕੇਸ਼ਨ ਲੈ ਕੇ ਆਉਂਦੀ ਹੈ। ਉਸ ਨੋਟੀਫਿਕੇਸ਼ਨ ਨੂੰ ਪੜ੍ਹਨ ਤੋਂ ਬਾਅਦ ਇੱਕ ਇਹੋ ਜਿਹੀ ਤਰਥੱਲੀ Punjab ਦੇ ਵਿੱਚ ਮੱਚਦੀ ਹੈ ਤੇ ਉਹ ਸੀ ਕਿ ਜਿਹੜੀਆਂ Punjab ਦੀਆਂ ਪੰਚਾਇਤਾਂ ਸੀ, ਇਹਨਾਂ ਪੰਚਾਇਤਾਂ ਨੂੰ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਭੰਗ ਕਰਤਾ ਗਿਆ। Punjab ਦੀਆਂ ਜਿਹੜੀਆਂ ਪੰਚਾਇਤ ਯੂਨੀਅਨ ਹੈਗੀਆਂ ਨੇ ਉਹ ਇਕੱਠੀਆਂ ਹੁੰਦੀਆਂ ਨੇ, ਹੋਰ ਲੋਕ ਇਕੱਠੇ ਹੁੰਦੇ ਨੇ, ਪਟੀਸ਼ਨਾਂ ਪੈਂਦੀਆਂ ਨੇ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪੈਣ ਤੋਂ ਬਾਅਦ ਸੁਣਵਾਈ ਹੁੰਦੀ ਹੈ, Punjab ਸਰਕਾਰ ਨੂੰ ਪਾਰਟੀ ਬਣਾਇਆ ਜਾਂਦਾ ਕਿ ਤੁਸੀਂ ਦੱਸੋ ਇਹ ਤੁਸੀਂ ਕਿਵੇਂ ਕੀਤਾ, ਕਿਹੜੇ ਕਾਨੂੰਨ ਅਨੁਸਾਰ Punjab ਦੀਆਂ ਪੰਚਾਇਤਾਂ ਸਮੇਂ ਤੋਂ ਪਹਿਲਾਂ ਭੰਗ ਕਰਤੀਆਂ, ਕਿਉਂਕਿ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ, ਵੋਟ ਤੰਤਰ ਦੇ ਵਿੱਚ ਚੁਣਿਆ ਗਿਆ ਵਿਅਕਤੀ ਜਿੰਨਾ ਉਹਦਾ ਕਾਰਜਕਾਲ ਹੈ 5 ਸਾਲ, ਉਹ ਕਾਰਜਕਾਲ ਬੰਦਾ ਆਪਣਾ ਪੂਰਾ ਕਰੂਗਾ, ਇਹ ਤੁਸੀਂ ਕਿਵੇਂ ਭੰਗ ਕਰਤੀਆਂ। ਤਾਂ ਉੱਥੇ Punjab ਸਰਕਾਰ ਨੇ ਆਪਣੇ ਜਵਾਬ ਦਾਖਲ ਕੀਤੇ। ਹਾਈ ਕੋਰਟ ਸੰਤੁਸ਼ਟ ਨਹੀਂ ਹੋਇਆ ਤਾਂ ਹਾਈ ਕੋਰਟ ਨੇ Punjab ਸਰਕਾਰ ਨੂੰ ਫਟਕਾਰ ਲਾਉਂਦਿਆਂ ਜਿਹੜਾ ਸੀ ਉਹ ਪੰਚਾਇਤਾਂ ਸੀ, ਪੰਚਾਇਤਾਂ ਦੋਸਤੋਂ ਮੁੜ ਕੇ Punjab ਸਰਕਾਰ ਨੇ Punjab ਸਰਕਾਰ ਦੇ ਮਤਲਬ ਇਸ ਫੈਸਲੇ ਦੇ ਖਾਰਜ ਕਰਦਿਆਂ Punjab ਸਰਕਾਰ ਦੇ ਫੈਸਲੇ ਨੂੰ ਹਾਈ ਕੋਰਟ ਨੇ ਉਹ ਪੰਚਾਇਤਾਂ ਮੁੜ ਕੇ ਬਹਾਲ ਕਰਤੀਆਂ। ਸਰਪੰਚ ਯਾਨੀ ਕਿ ਦੂਜੀ ਵਾਰ ਸਰਪੰਚ ਚੁਣੇ ਗਏ। ਤਾਂ ਉਹ ਬਹਾਲ ਕੀਤੀਆਂ ਗਈਆਂ ਜਿਹੜੀ ਪੰਚਾਇਤਾਂ ਸੀ, ਉਹਨਾਂ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਸੀ ਉਹ ਕਾਰਜਕਾਲ ਦੋਸਤੋ ਸਮਾਪਤ ਹੋ ਗਿਆ ਜਨਵਰੀ 2024 ਦੇ ਦੂਜੇ ਹਫ਼ਤੇ ਦੇ ਵਿੱਚ। ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਹੈਗੇ ਨੇ ਉਹ ਪ੍ਰਬੰਧਕ ਲਾਏ ਹੋਏ ਨੇ, ਉਹ ਸਾਰਾ ਕੰਮ ਦੇਖ ਰਹੇ ਨੇ, ਯਾਨੀ ਕਿ ਹਲੇ ਪਿੰਡਾਂ ਦੇ ਵਿੱਚ ਪੰਚਾਇਤ ਨਾਂ ਦੀ ਕੋਈ ਚਿੜੀ ਨਹੀਂ ਹੈਗੀ। ਪੰਚ ਸਰਪੰਚ ਸਾਰੇ ਸਾਬਕਾ ਹੋ ਗਏ, ਪੰਚਾਇਤਾਂ ਸਾਬਕਾ ਹੋ ਗਈਆਂ, ਸਾਰੇ ਲੋਕ ਨੀਝ ਲਾ ਕੇ ਤੱਕ ਰਹੇ ਸੀ ਕਿ Punjab ਦੇ ਵਿੱਚ ਪੰਚਾਇਤੀ ਚੋਣ ਆਖਰ ਹੋਊਗੀ ਕਦੋਂ, ਤੇ ਉਹ ਚੋਣ ਫਰਵਰੀ ਮਾਰਚ ਦੇ ਵਿੱਚ ਹੋਣੀ ਜ਼ਰੂਰੀ ਸੀ, ਹੁਣ ਤੱਕ ਹੋਈ ਨਹੀਂ ਚੋਣ ਹੈਗੀ। ਤੇ Punjab ਸਰਕਾਰ ਦੇ ਆਪਣੇ ਇਹਦੇ ਤੇ ਕਾਫੀ ਗੱਲਾਂ ਹੈਗੀਆਂ ਨੇ ਜਦੋਂ ਸਰਕਾਰ ਇਹਦੇ ਤੇ ਜਵਾਬ ਦਿੰਦੀ ਹੈ। ਤੇ ਹੁਣ ਦੋਸਤੋ ਇੱਕ ਤਾਂ ਸਰਕਾਰ ਦਾ ਇਹ ਹੈਗਾ ਕਿ Lok Sabha ਦੀ Election ਆ ਗਈ ਦੇਸ਼ ਦੇ ਵਿੱਚ, ਉਸ ਕਰਕੇ ਸਾਰਾ ਧਿਆਨ Lok Sabha ਦੀ Election ਦੇ ਉੱਪਰ ਚਲਾ ਗਿਆ। ਕੋਡ ਆਫ ਕੰਡਕਟ ਲਾਗੂ ਹੋ ਗਿਆ ਸੂਬੇ ਦੇ ਵਿੱਚ, ਦੇਸ਼ ਦੇ ਵਿੱਚ, ਤੇ ਉਸ ਕਰਕੇ ਪੰਚਾਇਤੀ ਚੋਣਾਂ ਹੋ ਨਹੀਂ ਸੀ ਸਕਦੀਆਂ, ਪੰਚਾਇਤੀ ਚੋਣਾਂ ਨਹੀਂ ਹੋਈ ਹੈਗੀਆਂ। ਤਾਂ ਜਦੋਂ Lok Sabha ਦੀ ਚੋਣ ਹੋ ਕੇ ਹਟੀ ਤਾਂ ਨਾਲੋਂ ਨਾਲ ਜਲੰਧਰ ਦੀ ਬਾਈਪੋਲ ਆ ਗਈ। ਜਲੰਧਰ ਦੀ ਉਸ ਜਿਮਨੀ ਚੋਣ ਦੇ ਵਿੱਚ ਸਰਕਾਰ ਇਹੋ ਜਿਹਾ ਰੁੱਝੀ ਕਿ ਗੱਲ ਨਹੀਂ ਬਣੀ ਹੈਗੀ ਪੰਚਾਇਤੀ ਚੋਣਾਂ ਕਰਵਾਉਣ ਦੀ। ਫਿਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿਸ ਸੁਣਵਾਈ ਦੇ ਵਿੱਚ ਇਹ ਗੱਲ ਸਰਕਾਰ ਨੇ ਕਹੀ ਜਵਾਬ ਦਾਖਲ ਕਰਨ ਵੇਲੇ ਕਿ ਅਸੀਂ Punjab ਦੀਆਂ ਪੰਚਾਇਤੀ ਚੋਣਾਂ ਸਤੰਬਰ ਦੇ ਵਿੱਚ ਕਰਵਾਵਾਂਗੇ। ਹਾਲਾਂਕਿ ਇੱਕ ਸਰਕਾਰ ਦਾ ਕਹਿੰਦੇ ਕਿ ਆਹ ਵੀ ਇੱਕ ਵਿਚਾਰ ਸੀ ਸਰਕਾਰ ਦਾ, Punjab ਸਰਕਾਰ ਦਾ, ਕਿ ਕਿਉਂ ਨਾ ਚਾਰ ਜਿਮਨੀ ਚੋਣਾਂ ਹੋਣੀਆਂ ਨੇ Punjab ਦੇ ਵਿੱਚ, ਜਿਹੜੇ ਆਪਾਂ ਨੂੰ ਪਤਾ ਕਿ ਮੈਂਬਰ ਪਾਰਲੀਮੈਂਟ ਬਣ ਗਏ ਜਿਹੜੇ MLA ਸੀ, ਜਿਵੇਂ ਬਰਨਾਲਾ ਤੋਂ ਮੀਤ ਹੇਅਰ, ਗਿੱਦੜਬਾਹਾ ਤੋਂ ਰਾਜਾ ਵੜਿੰਗ, Raj Kumar Chabbewal ਹੁਸ਼ਿਆਰਪੁਰ ਤੋਂ, ਤੇ ਇਸ ਤਰੀਕੇ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ, ਉਹ ਮੈਂਬਰ ਪਾਰਲੀਮੈਂਟ ਚੁਣੇ ਗਏ। ਤੇ ਚਾਰ Punjab ਦੀਆਂ ਲੋਕ ਵਿਧਾਨ ਸਭਾ ਦੀਆਂ ਸੀਟਾਂ ਦੇ ਉੱਪਰ ਚੋਣ ਹੋਣੀ ਹੈ ਦੋਸਤੋ, ਬਾਈਪੋਲ ਹੋਣੀ ਹੈ। ਤੇ ਕਹਿੰਦੇ ਕਿ Punjab ਸਰਕਾਰ ਇਹ ਗੱਲ ਵੀ ਸੋਚ ਰਹੀ ਹੈ ਕਿ ਕਿਉਂ ਨਾ ਪਹਿਲਾਂ ਆਪਾਂ ਇਹ ਜਿਮਨੀ ਚੋਣਾਂ ਕਰਵਾ ਦਈਏ। ਜਿਮਨੀ ਚੋਣਾਂ ਹੋਣਗੀਆਂ ਇਹ ਜਾਂ ਸਤੰਬਰ ਦੇ ਵਿੱਚ ਜਾਂ ਹੋਣਗੀਆਂ ਅਕਤੂਬਰ ਦੇ ਵਿੱਚ, ਜਦੋਂ ਹਰਿਆਣਾ ਦੇ ਵਿੱਚ ਵਿਧਾਨ ਸਭਾ Election ਹੋਊਗੀ ਕਿ ਉਦੋਂ ਨਾਲ ਇਹ ਚੋਣਾਂ ਹੋ ਜਾਣਗੀਆਂ, ਤੇ ਉਸ ਤੋਂ ਬਾਅਦ ਅਸੀਂ Punjab ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਦਾਂਗੇ। ਯਾਨੀ ਕਿ ਨਵੰਬਰ ਦਸੰਬਰ ਦਾ ਮਹੀਨਾ ਸੋਚਿਆ ਹੋਇਆ ਇੱਥੇ ਸਰਕਾਰ ਨੇ। ਤਾਂ ਇਹ ਗੱਲ ਜਿਹੜੀ ਹੈਗੀ ਹੈ ਸਰਕਾਰ ਦੋਸਤੋ ਸੋਚ ਰਹੀ ਹੈ। ਪਰ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਲੋਕ ਹੈਗੇ ਨੇ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇਕਰ ਨਗਰ ਨਿਗਮ ਦੀਆਂ ਚੋਣਾਂ ਹੁੰਦੀਆਂ ਨੇ, ਮਿਊਨਸੀਪਲ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਇਸ ਵੇਲੇ ਬਰਸਾਤ ਦਾ ਇੱਕ ਮੌਸਮ ਹੈ, ਤੇ ਇਸ ਬਰਸਾਤ ਦੇ ਮੌਸਮ ਦੇ ਵਿੱਚ ਸ਼ਹਿਰਾਂ ਦੇ ਵਿੱਚ ਸੀਵਰੇਜ ਵੀ ਬੰਦ ਪਏ ਨੇ, ਪਾਣੀ ਵੀ ਖੜਿਆ ਸ਼ਹਿਰਾਂ ਦੇ ਵਿੱਚ। ਜੇਕਰ ਇਸ ਮਹੀਨੇ ਦੇ ਵਿੱਚ ਚੋਣਾਂ ਹੋਣਗੀਆਂ ਤਾਂ ਸਾਨੂੰ ਲੋਸ ਹੋਊਗਾ ਸ਼ਹਿਰਾਂ ਦੇ ਵਿੱਚ। ਇਹ ਵੀ ਸਰਕਾਰ ਦੇ ਲੋਕਾਂ ਦਾ ਇੱਕ ਤਰਕ ਹੈਗਾ ਕਿ ਇਹਨਾਂ ਮਹੀਨਿਆਂ ਦੇ ਵਿੱਚ ਚੋਣਾਂ ਕਰਵਾਉਣੀ ਠੀਕ ਨਹੀਂ ਹੈਗੀ। ਪਰ ਹੁਣ ਦੋਸਤੋ ਗੱਲ ਇਹ ਇੱਕ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇੱਕ ਅਲੱਗ ਰਾਜਨੀਤੀ ਦੀ ਗੱਲ ਕਰਦੀ ਹੈ, ਬਦਲਾਅ ਦੀ ਗੱਲ ਕਰਦੀ ਹੈ, ਇਨਕਲਾਬ ਦੀ ਗੱਲ ਕਰਦੀ ਹੈ, ਕਿ ਇਹ ਅਲੱਗ ਰਾਜਨੀਤੀ, ਇਹ ਅਲੱਗ ਬਦਲਾਅ, ਇਹ ਇਨਕਲਾਬ ਕੀ Punjab ਦੀਆਂ ਪੰਚਾਇਤਾਂ ਦੇ ਵਿੱਚ ਦੇਖਣ ਨੂੰ ਮਿਲੂਗਾ? ਇਹ ਗੱਲ ਮੈਂ ਕਿਉਂ ਕਰ ਰਿਹਾ? 1.5 ਸਾਲ ਪਹਿਲਾਂ ਦੋਸਤੋ ਸੰਗਰੂਰ ਦੇ ਵਿੱਚ Punjab ਦੇ CM Bhagwant Mann ਦੀ ਇੱਕ ਰੈਲੀ ਸੀ। ਉਹਨਾਂ ਨੇ ਆਪਣੇ ਹਜ਼ਾਰਾਂ ਵਰਕਰਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਸੀ ਤੇ Punjab ਨੂੰ ਸੰਬੋਧਨ ਹੁੰਦਿਆਂ ਕਿਹਾ ਸੀ ਕਿ ਇਸ ਵਾਰ ਪੰਚਾਇਤੀ ਚੋਣਾਂ ਪਹਿਲਾਂ ਵਾਂਗ ਨਹੀਂ ਹੋਣਗੀਆਂ। ਉਹ ਗੱਲਾਂ ਭੁੱਲ ਜਾਓ ਤੁਸੀਂ ਕਿ ਜਦੋਂ 40-40 ਲੱਖ ਬੰਦੇ ਲਾ ਕੇ ਸਰਪੰਚ ਬਣਦੇ ਹੁੰਦੇ ਸੀ। ਉਹ ਕਹਿੰਦੇ ਕਿ ਇਸ ਵਾਰ ਤੁਸੀਂ 40 ਲੱਖ ਲਾ ਕੇ ਸਰਪੰਚ ਨਾ ਬਣਿਓ, ਜੇ ਤੁਸੀਂ 40 ਲੱਖ ਲਾ ਕੇ ਸਰਪੰਚ ਬਣੋਗੇ, ਆਉਣਾ ਤਾਂ ਫਿਰ ਤੁਸੀਂ ਸਾਡੇ ਕੋਲ ਹੈ, ਤੇ ਸਾਡੇ ਕੋਲ 40 ਲੱਖ ਦਾ 80 ਲੱਖ ਨਹੀਂ ਹੁੰਦਾ। ਯਾਨੀ ਕਿ ਇਹ ਗੱਲ ਤਾਂ ਖੁਦ ਸਰਕਾਰ ਹੀ ਮੰਨ ਰਹੀ ਹੈ ਕਿ ਲੱਖਾਂ ਰੁਪਈਆ Punjab ਦੀਆਂ ਜਿਹੜੀਆਂ ਪੰਚਾਇਤਾਂ ਨੇ ਇਹਨਾਂ 'ਚ ਲੱਗਦਾ, ਇਹਨਾਂ 'ਚ ਨਸ਼ੇ ਵੀ ਵੰਡਿਆ ਜਾਂਦਾ, ਇਹਦੇ 'ਚ ਜਿਹੜਾ ਹੈਗਾ ਉਹ ਪੈਸੇ ਦੇ ਨਾਲ ਵੋਟਾਂ ਵੀ ਖਰੀਦੀ ਜਾਂਦੀਆਂ ਨੇ, ਬੂਥ ਕੈਪਚਰਿੰਗ ਵੀ ਹੁੰਦੀ ਹੈ, ਇਹ ਸਾਰਾ ਕੁਝ ਹੁੰਦਾ। ਤਾਂ Punjab ਸਰਕਾਰ ਦੇ ਜਿਹੜੇ ਸੁਪਰੀਮੋ ਨੇ, ਮੁੱਖ ਮੰਤਰੀ ਨੇ Bhagwant Mann, ਉਹਨਾਂ ਨੇ ਗੱਲ ਕਹੀ ਸੀ ਕਿ 40 ਲੱਖ ਲਾ ਕੇ ਸਰਪੰਚ ਨਾ ਬਣਿਓ, 40 ਲੱਖ ਦਾ ਸਾਡੇ ਕੋਲ 80 ਲੱਖ ਨਹੀਂ ਹੁੰਦਾ ਹੈ। ਤੇ ਹੁਣ ਦੇਖਣ ਵਾਲਾ ਹੋਊਗਾ ਕਿ 40 ਲੱਖ ਲਾ ਕੇ ਕੋਈ ਸਰਪੰਚ ਬਣੂਗਾ ਜਾਂ ਫਿਰ ਨਹੀਂ ਕੋਈ ਸਰਪੰਚ ਬਣੂਗਾ ਇਨਕਲਾਬ ਦੇ ਨਾਲ। ਧੰਨਵਾਦ।